ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਕੋਈ ਝੋਟੀ ਪਾਲਦੇ ਹਾਂ, ਸ਼ੌਂਕ ਦੇ ਨਾਲ ਝੋਟੀ ਪਾਲਦੇ ਹਾਂ, ਤਿੰਨ ਚਾਰ ਸਾਲ ਪੈਰ ਵਢਾਉਣ ਤੋਂ ਬਾਅਦ ਜਦੋਂ ਗੱਭਣ ਹੋਣ ਦਾ ਵਕਤ ਆਉਂਦਾ, ਉਹ ਬਾਰ-ਬਾਰ ਰਿਪੀਟ ਹੋਈ ਜਾਂਦੀ ਆ, ਬਾਰ-ਬਾਰ ਬੋਲੀ ਜਾਂਦੀ ਆ, ਗੱਭਣ ਨਹੀਂ ਰਹਿੰਦੀ। ਥੱਕ ਹਾਰ ਕੇ ਫਿਰ ਆਪਾਂ ਕਈ ਵਾਰ ਉਹਨੂੰ ਕਾਟੂ ਮਾਲ ਦੇ ਵਿੱਚ ਵੇਚ ਦਿੰਦੇ ਹਾਂ ਅਤੇ ਮੁੜ ਕੇ ਆਪਾਂ ਕੋਈ ਝੋਟੀ ਪਾਲਣ ਦੀ ਹਿੰਮਤ ਨਹੀਂ ਕਰਦੇ। ਅਤੇ ਇਹਦਾ ਕੀ ਕਾਰਨ ਹੋ ਸਕਦਾ, ਜਦੋਂ ਕਿ ਵੇਖਣ ਨੂੰ ਉਹ ਬਹੁਤ ਰਾਜੀ ਹੈ, ਤੰਦਰੁਸਤ ਹੈ, ਤਕੜੀ ਹੈ, ਪਰ ਉਹ ਗੱਭਣ ਕਿਉਂ ਨਹੀਂ ਰਹਿੰਦੀ, ਬਾਰ-ਬਾਰ ਬੋਲੀ ਕਿਉਂ ਜਾਂਦੀ ਹੈ? ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇੱਕ ਜਿਹੜਾ ਨੁਕਤਾ ਤੁਹਾਡੇ ਨਾਲ ਸਾਂਝਾ ਕਰਾਂਗੇ, ਦੇਸੀ ਨੁਕਤਾ ਬਿਲਕੁਲ ਵਰਤ ਕੇ ਉਹਨੂੰ ਤੁਸੀਂ ਆਪਣੇ ਪਸ਼ੂ ਨੂੰ ਜਿਹੜਾ ਗੱਭਣ ਕਰਾ ਸਕਦੇ ਹੋ। ਸੋ ਇਹਦੇ ਕੀ ਕੀ ਕਾਰਨ ਨੇ, ਪੂਰੀ ਡਿਟੇਲ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਦੋਸਤੋ, ਜਿਹੜਾ ਮੇਨ ਕਾਰਨ, ਵੱਡਾ ਕਾਰਨ ਤਾਂ ਹੈਗਾ ਖੁਰਾਕੀ ਤੱਤਾਂ ਦੀ ਕਮੀ, ਖੁਰਾਕੀ ਤੱਤਾਂ ਦੀ ਘਾਟ। ਪ੍ਰੋਬਲਮ ਪਸ਼ੂਆਂ ਦੇ ਵਿੱਚ ਸਭ ਤੋਂ ਵੱਧ ਇਹੀ ਆ ਰਹੀ ਹੈ। ਜਦੋਂ ਆਪਾਂ ਕੋਈ ਝੋਟੀ ਪਾਲਦੇ ਹਾਂ, ਉਹਨੂੰ ਹੁਣ ਬਾਕੀ ਖੁਰਾਕੀ ਤੱਤ ਤਾਂ ਸਾਰੇ ਮਿਲਦੇ ਨੇ, ਕਿਉਂਕਿ ਦਾਣਾ ਜਾਂ ਆਪਾਂ ਹਰੇ ਚਾਰੇ ਉਹਨੂੰ ਪਾਉਂਦੇ ਹਾਂ, ਉਹਦੇ ਵਿੱਚੋਂ ਮੋਇਨ ਮੋਟੇ ਮੋਟੇ ਖੁਰਾਕੀ ਤੱਤ ਤਾਂ ਮਿਲਦੇ ਨੇ, ਪਰ ਜਿਹੜੇ ਬਰੀਕ ਖੁਰਾਕੀ ਤੱਤ ਕੈਲਸ਼ੀਅਮ ਹੈ, ਫਾਸਫੋਰਸ ਹੈ, ਮੈਗਨੀਸ਼ੀਅਮ ਹੈ, ਆਇਰਨ ਹੈ, ਇਸ ਤਰ੍ਹਾਂ ਦੇ ਕਾਫੀ ਤੱਤ ਹੁੰਦੇ ਨੇ ਜਿਹੜੇ ਆਪਾਂ ਮਿਨਰਲ ਮਿਕਸਚਰ ਦੇ ਰਾਹੀਂ ਪਸ਼ੂ ਨੂੰ ਦਿੰਦੇ ਹਾਂ। ਜਿਹੜੇ ਕਿਸਾਨ ਮਿਨਰਲ ਮਿਕਸਚਰ ਦਿੰਦੇ ਆ, ਉਹਨਾਂ ਨੂੰ ਇਹ ਪ੍ਰੋਬਲਮ ਘੱਟ ਆਉਂਦੀ ਆ, ਜਿਹੜੇ ਪਸ਼ੂ ਨੂੰ ਟਾਈਮ ਨਾਲ ਸ਼ੁਰੂ ਕਰ ਦਿੰਦੇ ਆ। ਜ਼ਿਆਦਾਤਰ ਕੀ ਹੈ, ਕਿਸਾਨ ਕਈ ਵਾਰੀ ਮਹੀਨਾ ਡੇਢ ਮਹੀਨਾ ਜਦੋਂ ਪਸ਼ੂ ਬੋਲਦਾ ਨਹੀਂ ਜਾਂ ਆਸ ਨਹੀਂ ਰਹਿੰਦਾ, ਡਾਕਟਰ ਨੂੰ ਕਹਿੰਦਾ ਵੀ ਤੁਸੀਂ ਇਹਨੂੰ ਮਿਨਰਲ ਮਿਕਸਚਰ ਪਾਓ, ਫਿਰ ਉਹ ਮਿਨਰਲ ਮਿਕਸਚਰ ਮਹੀਨਾ ਡੇਢ ਮਹੀਨਾ ਪਾਉਂਦੇ ਨੇ, ਉਹਦੇ ਨਾਲ ਜਿਹੜੇ ਤੱਤ ਪੂਰੇ ਨਹੀਂ ਹੁੰਦੇ ਅਤੇ ਇੰਨੀ ਜਲਦੀ ਉਹ ਪੂਰੇ ਨਹੀਂ ਹੁੰਦੇ ਅਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਆਉਂਦੀ ਆ। ਪਰ ਕੁਛ ਕੁ ਪਸ਼ੂ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਪੂਰੀ ਮਾਤਰਾ ਦੇ ਵਿੱਚ ਆਪਾਂ ਖੁਰਾਕੀ ਤੱਤ ਦਿੱਤੇ ਹੁੰਦੇ ਨੇ, ਉਹ ਫਿਰ ਵੀ ਵਾਰ-ਵਾਰ ਰਿਪੀਟ ਹੁੰਦੇ ਨੇ, ਫਿਰ ਵੀ ਉਹਨਾਂ ਦੇ ਵਿੱਚ ਵਾਰ-ਵਾਰ ਇਸ ਤਰ੍ਹਾਂ ਦੀ ਚੱਕਰ ਹੁੰਦਾ। ਅਤੇ ਕਿਉਂ? ਅਸਲ ਕਾਰਨ ਉਹਦਾ ਵੀ ਇਹੀ ਹੁੰਦਾ ਬਈ ਉਹਦੇ ਵਿੱਚ ਜਿਹੜੇ ਖੁਰਾਕੀ ਤੱਤ ਉਹ ਪੂਰੇ ਨਹੀਂ ਹੈਗੇ, ਵਿਟਾਮਿਨਸ ਦੀ ਕਮੀ ਆ। ਹੁਣ ਪਹਿਲੇ ਸਮਿਆਂ ਦੀ ਜੇ ਆਪਾਂ ਗੱਲ ਕਰੀਏ, ਪਹਿਲੇ ਸਮਿਆਂ ਦੇ ਵਿੱਚ ਪਸ਼ੂ ਆਪਣੇ ਬਾਹਰ ਖੋਲ੍ਹ ਕੇ ਘੁੰਮਣ ਫਿਰਨ ਵਾਸਤੇ ਤਕਰੀਬਨ ਹਰ ਘਰਾਂ ਦੇ ਵਿੱਚੋਂ ਜਾਂਦੇ ਸੀਗੇ। ਬਾਹਰ ਪਸ਼ੂ ਜਾਂਦਾ, ਖੇਤਾਂ ਦੇ ਵਿੱਚੋਂ ਕਾਫੀ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਉਹਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚ ਹਰ ਤਰ੍ਹਾਂ ਦੇ ਤੱਤ ਹੁੰਦੇ ਆ। ਪਰ ਹੁਣ ਕਿਉਂਕਿ ਪਸ਼ੂ ਬੰਨੇ ਹੋਏ ਨੇ ਆਪਣੇ ਕੋਲੇ ਅਤੇ ਅੰਦਰ ਜਿਹੜੀ ਆਪਾਂ ਉਹਨਾਂ ਨੂੰ ਆਪਣੀ ਮਰਜ਼ੀ ਦੀ ਖਾਦ ਖੁਰਾਕ ਦੇਣੀ ਆ, ਉਸ ਖੁਰਾਕ ਦੇ ਵਿੱਚੋਂ ਪੂਰੀ ਖੁਰਾਕੀ ਪੂਰੀ ਤਰ੍ਹਾਂ ਦੇ ਖੁਰਾਕੀ ਤੱਤ ਨਹੀਂ ਮਿਲਦੇ। ਸੋ ਇਹਦੀ ਵਜ੍ਹਾ ਨਾਲ ਇਹ ਪ੍ਰੋਬਲਮ ਆਉਂਦੀ ਆ। ਜਦੋਂ ਖੁਰਾਕੀ ਤੱਤ ਪੂਰੇ ਨਹੀਂ ਹੁੰਦੇ ਤਾਂ ਜਿਹੜੇ ਮੇਨ ਹਾਰਮੋਨ ਦੀ ਕਮੀ ਆ ਜਾਂਦੀ ਆ, ਈਸਟ੍ਰੋਜਨ ਪ੍ਰੋਜੈਸਟਰੋਨ ਹਾਰਮੋਨ ਜਿਹੜਾ ਉਹਦਾ ਬੈਲੈਂਸ ਵਿਗੜ ਜਾਂਦਾ, ਪਸ਼ੂ ਕਈ ਕਈ ਦਿਨ ਕਈ ਵਾਰੀ ਬੋਲਦਾ, ਕਈ ਵਾਰੀ ਬੋਲਦਾ ਹੀ ਨਹੀਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ। ਜੇ ਤਾਂ ਹੁਣ ਵਧੀਆ ਤਰੀਕੇ ਨਾਲ ਆਪਾਂ ਮਿਨਰਲ ਮਿਕਸਚਰ ਦਿੰਦੇ ਹਾਂ, ਫਿਰ ਤਾਂ ਇਹ ਪ੍ਰੋਬਲਮ ਘੱਟ ਆਉਂਦੀ ਆ। ਪਰ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਮਤਲਬ ਉਹਨੂੰ ਡੇਲੀ ਮਿਨਰਲ ਮਿਕਸਚਰ ਨਹੀਂ ਦਿੰਦੇ। ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਉਦੋਂ ਵੀਹ ਦਿਨ ਮਹੀਨਾ ਮਿਨਰਲ ਮਿਕਸਚਰ ਦਿੰਦੇ ਨੇ ਅਤੇ ਫਿਰ ਉਹ ਸੋਚਦੇ ਨੇ ਵੀ ਇੱਕਦਮ ਇਹਦੇ ਜਿਹੜੀ ਘਾਟ ਪੂਰੀ ਹੋ ਕੇ ਪਸ਼ੂ ਬੋਲ ਪਵੇ ਅਤੇ ਰਹਿ ਜਾਵੇ। ਇਸ ਤਰ੍ਹਾਂ ਨਹੀਂ ਹੁੰਦਾ। ਮਿਨਰਲ ਮਿਕਸਚਰ ਦੇਣਾ ਉਹਨੂੰ ਆਪਾਂ ਰੂਟੀਨ ਦੇ ਵਿੱਚ ਦੇਣਾ ਪਊ। ਜਦੋਂ ਤੋਂ ਆਪਾਂ ਕਟਰੂ ਜਾਂ ਬਛਰੂ ਪਾਲਦੇ ਹਾਂ, ਉਦੋਂ ਤੋਂ ਥੋੜ੍ਹੀ ਮਾਤਰਾ 'ਚ ਵੀਹ ਪੱਚੀ ਗ੍ਰਾਮ ਤੋਂ ਸ਼ੁਰੂ ਕਰਕੇ ਦੇਣਾ ਰੱਖਣਾ ਪੈਂਦਾ, ਕਿਉਂਕਿ ਉਹਦੇ ਖੁਰਾਕੀ ਤੱਤਾਂ ਦੀ ਘਾਟ ਸਿਰੇ ਤੋਂ ਹੀ ਜੇ ਪੂਰੀ ਰਹੂਗੀ ਤਾਂ ਹੀ ਖੁਰਾਕੀ ਤੱਤ ਪੂਰੇ ਹੁੰਦੇ ਆ ਉਹਦੇ। ਜੇ ਆਪਾਂ ਮੌਕੇ ਦੀ ਮੌਕੇ 'ਤੇ ਚਲਾਉਂਦੇ ਹਾਂ ਕੰਮ, ਉਹਦੇ ਨਾਲ ਗੱਲ ਨਹੀਂ ਬਣਦੀ। ਚਲੋ ਇਹ ਤਾਂ ਗੱਲ ਜਿਹੜੀ ਹੁਣ ਹੋ ਗਈ ਹੋ ਗਈ, ਇਹਦੇ ਨਾਲ ਤਾਂ ਆਪਾਂ ਉਹਨੂੰ ਤਾਂ ਰਿਪੀਟ ਨਹੀਂ ਕਰ ਨਹੀਂ ਸਕਦੇ। ਜੇ ਆਪਣੇ ਕੋਲੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਝੋਟੀ ਹੈਗੀ ਆ ਜਿਹਨੂੰ ਆਪਾਂ ਮਿਨਰਲ ਮਿਕਸਚਰ ਚਾਰਿਆ, ਉਹ ਤਾਂ ਬਿਲਕੁਲ ਹੁਣ ਵੀ ਉਸੇ ਤਰ੍ਹਾਂ ਤੁਸੀਂ ਉਹਨੂੰ ਜਾਰੀ ਰੱਖਣਾ, ਉਹਦੇ ਵਿੱਚ ਨਹੀਂ ਘਾਟ ਆਉਣ ਦੇਣੀ। ਤੁਸੀਂ ਸੌ ਗ੍ਰਾਮ ਦੇ ਲਗਭਗ, ਜੇ ਝੋਟੀ ਤੁਹਾਡੀ ਤਕੜੀ ਆ, ਸੌ ਗ੍ਰਾਮ ਦੇ ਲਗਭਗ ਪਝੱਤਰ ਤੋਂ ਸੌ ਗ੍ਰਾਮ ਉਹਨੂੰ ਇਹ ਮਿਨਰਲ ਮਿਕਸਚਰ ਜਿਹੜਾ ਜਾਰੀ ਰੱਖਣਾ ਉਹ ਰੱਖਣਾ ਹੀ ਆ, ਕਿਉਂਕਿ ਉਹਦੀ ਉਹਦਾ ਬਦਲ ਕੋਈ ਵੀ ਨਹੀਂ ਹੈਗਾ। ਆਪਾਂ ਨੂੰ ਖੁਰਾਕ ਦੇ ਵਿੱਚੋਂ ਖੁਰਾਕੀ ਤੱਤ ਇਸ ਤਰ੍ਹਾਂ ਦੇ ਮਿਲਦੇ ਨਹੀਂ। ਅਤੇ ਫਿਰ ਆਪਾਂ ਕੀ ਕਰਨਾ, ਦੇਸੀ ਨੁਕਤਾ ਜਿਹੜਾ ਆਪਾਂ ਵਰਤਣਾ ਉਹਦੇ ਬਾਰੇ ਥੋੜ੍ਹਾ ਧਿਆਨ ਨਾਲ ਸੁਣ ਲਿਓ। ਉਹਦੇ ਵਿੱਚ ਆਪਾਂ ਕੀ ਕਰਨਾ, ਪਾਈਆ ਗੁੜ ਲੈਣਾ ਅਤੇ ਪੰਜਾਹ ਗ੍ਰਾਮ ਆਪਾਂ ਲਸਣ ਲੈਣਾ ਅਤੇ ਪੰਜਾਹ ਗ੍ਰਾਮ ਆਪਾਂ ਹਲਦੀ ਆ। ਹੁਣ ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ, ਇਹ ਤਿੰਨੇ ਚੀਜ਼ਾਂ ਦੇ ਵਿੱਚ ਇਹ ਜਿਹੜੇ ਤੱਤ ਮਿਨਰਲ ਮਿਕਸਚਰ ਦੇ ਵਿੱਚੋਂ ਮਿਲਦੇ ਨੇ, ਇਹਨਾਂ ਦੇ ਵਿੱਚੋਂ ਵੀ ਮਿਲਦੇ ਨੇ, ਕੁਦਰਤੀ ਤਰੀਕੇ ਦੇ ਨਾਲ ਮਿਲਦੇ ਨੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਤੱਤ ਪਸ਼ੂ ਨੂੰ ਉਹ ਮਿਲਦੇ ਨੇ ਅਤੇ ਪਸ਼ੂ ਉਹਨਾਂ ਨੂੰ ਵਰਤਦਾ ਅਤੇ ਕਾਫੀ ਹੱਦ ਤੱਕ ਇਹ ਫਾਰਮੂਲਾ ਜਿਹੜਾ ਕੰਮ ਕਰ ਜਾਂਦਾ, ਕਿਉਂਕਿ ਸਾਰੇ ਤੱਤ ਜਦੋਂ ਕੁਦਰਤੀ ਤਰੀਕੇ ਦੇ ਨਾਲ ਆਪਾਂ ਪਸ਼ੂ ਨੂੰ ਦੇਵਾਂਗੇ ਨਾ, ਉਹ ਜ਼ਿਆਦਾ ਅਸਰ ਕਰਦੇ ਨੇ, ਜ਼ਿਆਦਾ ਕੰਮ ਕਰਦੇ ਨੇ। ਹੁਣ ਗੁੜ ਹੈ, ਗੁੜ ਦੇ ਵਿੱਚ ਤੁਹਾਨੂੰ ਪਤਾ ਹੈ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਹੈ, ਮੈਗਨੀਜ਼ ਹੈ, ਸਾਰੇ ਤਰ੍ਹਾਂ ਦੇ ਤੱਤ ਜਿਹੜੇ ਆਪਾਂ ਨੂੰ ਜ਼ਰੂਰਤ ਵਾਲੇ ਨੇ ਸਾਰੇ ਉਹਦੇ ਤੋਂ ਮਿਲਦੇ ਨੇ। ਇਸੇ ਤਰ੍ਹਾਂ ਜਿਹੜਾ ਆਪਣਾ ਲਸਣ ਹੈ, ਲਸਣ ਇੱਕ ਬਹੁਤ ਵਧੀਆ ਐਂਟੀ ਫੰਗਲ ਹੈ। ਪਸ਼ੂ ਦੇ ਸਰੀਰ ਦੇ ਅੰਦਰ ਜੇ ਕੋਈ ਇਸ ਤਰ੍ਹਾਂ ਬੱਚੇਦਾਨੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ, ਉਹ ਉਹਦੇ ਨਾਲ ਹੱਲ ਹੁੰਦੀ ਆ। ਬਾਕੀ ਸਾਰੇ ਤੱਤ ਇਹਦੇ ਵਿੱਚੋਂ ਵੀ ਆਪਾਂ ਨੂੰ ਕਾਫੀ ਤੱਤ ਮਿਲਦੇ ਨੇ। ਹਲਦੀ ਆ, ਹਲਦੀ ਨੂੰ ਤਾਂ ਸਾਰੇ ਹੀ ਆਪਾਂ ਤਕਰੀਬਨ ਜ਼ਿਮੀਂਦਾਰ ਜਾਣਦੇ ਹਾਂ ਵੀ ਕਿੰਨੇ ਜ਼ਿਆਦਾ ਮਤਲਬ ਇਹਦੇ ਗੁਣ ਨੇ, ਕਿੰਨੇ ਇਹਦੇ ਵਿੱਚ ਤੱਤ ਨੇ ਜਿਹੜੇ ਐਂਟੀਬਾਇਓਟਿਕ ਦਾ ਤਾਂ ਇਹਦੇ ਨਾਲੋਂ ਵਧੀਆ ਕੋਈ ਆਪਾਂ ਨੂੰ ਜੋੜ ਹੀ ਨਹੀਂ, ਕੋਈ ਹੋਰ ਚੀਜ਼ ਮਿਲਦੀ ਹੀ ਨਹੀਂ ਜਿੰਨਾ ਵਧੀਆ ਐਂਟੀਬਾਇਓਟਿਕ ਹਲਦੀ ਤੋਂ ਮਿਲਦਾ। ਸੋ ਪਸ਼ੂ ਦੇ ਸਰੀਰ ਦੇ ਅੰਦਰ ਇਸ ਤਰ੍ਹਾਂ ਦੀ ਕੋਈ ਵੀ ਐਂਟੀ ਫੰਗਲ ਹੈ, ਐਂਟੀ ਬੈਕਟੀਰੀਅਲ ਕੋਈ ਪ੍ਰੋਬਲਮ ਹੈ, ਉਹ ਸਾਰੀਆਂ ਇਹਨਾਂ ਦੋਵੇਂ ਚੀਜ਼ਾਂ ਨੇ ਆਪਣੀ ਹਲਦੀ ਅਤੇ ਲਸਣ ਨੇ ਜਿਹੜੀਆਂ ਪੂਰੀਆਂ ਕਰ ਦੇਣੀਆਂ ਹੁੰਦੀਆਂ ਨੇ। ਸੋ ਇਹਦੇ ਨਾਲ ਕੀ ਹੈ, ਪਸ਼ੂ ਨੂੰ ਜੇ ਹੁਣ ਮਿਨਰਲ ਮਿਕਸਚਰ ਵੀ ਆਪਾਂ ਦੇ ਰਹੇ ਹਾਂ ਅਤੇ ਨਾਲ ਕੁਦਰਤੀ ਤਰੀਕੇ ਦਾ ਇਹ ਜੇ ਆਪਾਂ ਨੁਕਤਾ ਵਰਤਦੇ ਹਾਂ ਤਾਂ ਉਹਦੀਆਂ ਸਾਰੀ ਘਾਟ, ਹਰ ਤਰ੍ਹਾਂ ਦੀ ਜ਼ਰੂਰਤ ਪੂਰੀ ਹੋ ਜਾਂਦੀ ਆ, ਸਾਰੇ ਦੇ ਸਾਰੇ ਤੱਤ ਪੂਰੇ ਹੋ ਜਾਣਗੇ। ਹੁਣ ਗੁੜ ਦੇ ਵਿੱਚੋਂ ਵਿਟਾਮਿਨ ਹੈ, vitamin B, vitamin vitamin B one, B two, B six ਬਹੁਤ ਵੱਡੀ ਪੱਧਰ 'ਤੇ ਮਿਲਦਾ। ਸੋ ਉਹ ਆਪਾਂ ਨੂੰ ਮਿਨਰਲ ਮਿਕਸਚਰ ਦੇ ਵਿੱਚੋਂ ਵੀ ਨਹੀਂ ਮਿਲਦਾ। ਸੋ ਇਸ ਤਰ੍ਹਾਂ ਦੀ ਸਾਰੀ ਘਾਟ ਜਿਹੜੀ ਇਹਦੇ ਤੋਂ ਪੂਰੀ ਹੋ ਜਾਂਦੀ ਹੈ। ਸੋ ਆਪਾਂ ਗੁੜ ਲੈਣਾ ਢਾਈ ਸੌ ਗ੍ਰਾਮ।
ਪੰਜਾਹ ਗ੍ਰਾਮ ਆਪਾਂ ਲੈਣੀ ਆ ਲਸਣ ਅਤੇ ਪੰਜਾਹ ਗ੍ਰਾਮ ਹੀ ਲੈਣੀ ਆ ਹਲਦੀ। ਇਹ ਬਣਾਉਣਾ ਕਿਵੇਂ ਆ, ਦੇਣਾ ਕਿਵੇਂ ਆ, ਉਹਨੂੰ ਥੋੜ੍ਹਾ ਧਿਆਨ ਨਾਲ ਸੁਣ ਲਓ। ਲਸਣ ਨੂੰ ਆਪਾਂ ਕੁੱਟ ਲੈਣਾ, ਚਾਹੇ ਸਮੇਤ ਛਿਲਕਿਆਂ ਦਾ ਹੀ ਕੁੱਟ ਲਓ, ਉਹਦੇ ਨਾਲ ਫਰਕ ਨਹੀਂ ਪੈਂਦਾ। ਲਸਣ ਨੂੰ ਚੰਗੀ ਤਰ੍ਹਾਂ ਕੁੱਟ ਲਓ, ਉਹਦੇ ਵਿੱਚ ਹਲਦੀ ਰਲਾ ਲਓ। ਹਲਦੀ ਨੂੰ ਰਲਾ ਕੇ ਫਿਰ ਜਿਹੜਾ ਗੁੜ ਆ ਆਪਣੇ ਕੋਲੇ ਪਾਈਆ ਪਾਈਆ ਗੁੜ ਨੂੰ ਕੁੱਟ ਕੇ ਢਿੱਲਾ ਜਿਹਾ ਕਰ ਲਿਓ। ਇਹ ਦੋਵੇਂ ਚੀਜ਼ਾਂ ਲਸਣ ਅਤੇ ਹਲਦੀ ਨੂੰ ਜਿਹੜੀ ਰਲੇ ਹੋਏ ਮਿਸ਼ਰਣ ਨੂੰ ਉਹਦੇ ਵਿੱਚ ਰੱਖ ਦਿਓ ਅਤੇ ਉਹਦੀ ਉੱਪਰੋਂ ਇੱਕ ਗੋਲੀ ਜਿਹੀ ਬਣਾ ਲਓ, ਜਾਂ ਤਿੰਨ ਚਾਰ ਗੋਲੀਆਂ ਬਣਾ ਲਓ, ਕਿਉਂਕਿ ਸਿੱਧੀ ਲਸਣ ਅਤੇ ਹਲਦੀ ਪਸ਼ੂ ਖਾਂਦੇ ਨਹੀਂ, ਗੁੜ ਦੇ ਵਿੱਚ ਰੱਖ ਕੇ ਖਾ ਜਾਣਗੇ। ਸੋ ਇਹਦਾ ਕਾੜਾ ਵਗੈਰਾ ਨਹੀਂ ਬਣਾਉਣਾ, ਇਹਨੂੰ ਇਸੇ ਤਰ੍ਹਾਂ ਆਪਾਂ ਕੁੱਟ ਕੇ ਢਿੱਲਾ ਜਿਹਾ ਕਰਕੇ ਉਹਦੇ ਵਿੱਚ ਰੱਖ ਲਿਓ। ਪਾਈਆ ਗੁੜ ਹੈ, ਇਹਦੀਆਂ ਤਿੰਨ ਚਾਰ ਗੋਲੀਆਂ ਬਣਾ ਲਓਗੇ ਤਾਂ ਸੌਖੇ ਨਾਲ, ਦੋ ਤਿੰਨ ਗੋਲੀਆਂ ਬਣਾ ਲਿਓ, ਤਿੰਨ ਗੋਲੀਆਂ ਨਾਲ ਸੌਖੇ ਤਰੀਕੇ ਨਾਲ ਖਾ ਜਾਂਦਾ ਪਸ਼ੂ। ਸੋ ਇਹ ਉਹਨੂੰ ਦੇ ਕੇ ਦੇਖੋ ਤੁਸੀਂ, ਇਹ ਇੱਕ ਹਫ਼ਤਾ ਦੇਣਾ, ਇੱਕ ਹਫ਼ਤੇ ਦੇ ਵਿੱਚ ਪਸ਼ੂ ਦੇ ਅੰਦਰ ਕਾਫੀ ਜਿਹੜੀ ਤਬਦੀਲੀ ਤੁਹਾਨੂੰ ਮਹਿਸੂਸ ਹੋਊਗੀ, ਤੁਹਾਨੂੰ ਪਤਾ ਲੱਗੂਗਾ। ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਪਸ਼ੂ ਫਿਰ ਜਦੋਂ ਚੰਗੀ ਤਰੀਕੇ ਦੇ ਨਾਲ ਬੋਲਦਾ ਤਾਂ ਪਸ਼ੂ ਨੂੰ ਆਪਾਂ ਏ ਆਈ ਕਰਾ ਦੇਵਾਂਗੇ, ਪਸ਼ੂ ਆਪਣਾ ਰਹਿ ਜਾਂਦਾ। ਸੋ ਬਹੁਤ ਵਧੀਆ ਫਾਰਮੂਲਾ, ਇਹਨੂੰ ਤੁਸੀਂ ਵਰਤ ਕੇ ਤੋਂ ਜਿਹੜਾ ਫਾਇਦਾ ਲੈ ਸਕਦੇ ਹੋ। ਸਰਦੀਆਂ ਦੇ ਵਿੱਚ ਜਿਹੜਾ ਲਸਣ ਆ, ਸਰਦੀਆਂ 'ਚ ਲਸਣ ਭਾਵੇਂ ਤੁਸੀਂ ਹੋਰ ਵੀ ਵਧਾ ਸਕਦੇ ਹੋ, ਸੱਤਰ ਅੱਸੀ ਗ੍ਰਾਮ, ਸੌ ਗ੍ਰਾਮ ਤੱਕ, ਪਰ ਗਰਮੀਆਂ ਦੇ ਵਿੱਚ ਲਸਣ ਜਿਹੜਾ ਆਪਾਂ ਨੂੰ ਪੰਜਾਹ ਗ੍ਰਾਮ ਤੋਂ ਵੱਧ ਨਹੀਂ ਕਰਨਾ ਚਾਹੀਦਾ, ਕਿਉਂਕਿ ਲਸਣ ਕਾਫੀ ਗਰਮ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ, ਤਿੰਨੇ ਚੀਜ਼ਾਂ ਬਹੁਤ ਜਿਹੜਾ ਵਧੀਆ ਇੱਕ ਨੁਕਤਾ, ਵਰਤੋਂਗੇ ਤਾਂ ਤੁਹਾਨੂੰ ਪਤਾ ਲੱਗੂ। ਬਾਕੀ ਜਿਹੜਾ ਆਪਾਂ ਮਿਨਰਲ ਮਿਕਸਚਰ ਹੈ ਉਹ ਨਾ ਬੰਦ ਕਰਿਆ ਕਰੋ, ਮਿਨਰਲ ਮਿਕਸਚਰ ਜ਼ਰੂਰ ਪਸ਼ੂ ਨੂੰ ਦਿੰਦੇ ਰਹੋ। ਆਪਣੀ ਪ੍ਰੋਬਲਮ ਇਹੀ ਆ ਕਿਉਂਕਿ ਮਿਨਰਲ ਮਿਕਸਚਰ ਮਹਿੰਗਾ, ਆਪਾਂ ਇਹਨੂੰ ਮੌਕੇ ਦੀ ਮੌਕੇ 'ਤੇ ਪਸ਼ੂ ਨੂੰ ਦਿੰਦੇ ਹਾਂ ਅਤੇ ਉਹਦੇ ਨਾਲ ਉਹਦੀ ਜਿਹੜੀ ਘਾਟ ਪੂਰੀ ਨਹੀਂ ਹੁੰਦੀ। ਜੇ ਮਿਨਰਲ ਮਿਕਸਚਰ ਸ਼ੁਰੂ ਤੋਂ ਆਪਾਂ ਦੇਵਾਂਗੇ ਤਾਂ ਇਹ ਚੀਜ਼ਾਂ ਦੀ ਵੀ ਜ਼ਰੂਰਤ ਨਹੀਂ ਪੈਂਦੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।